ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਦੁਖਦਾਈ ਖਬਰ ਦੇ ਨਾਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬੇਸ਼ੱਕ ਤਾਂ ਲਗਭਗ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਿਆ ਹੋਊਗਾ ਕਿ ਇੱਕ ਨਿਧੜਕ ਜਿਹੜਾ ਪੱਤਰਕਾਰ ਸੀ ਪ੍ਰੀਤ ਸੈਣੀ, ਉਹਨਾਂ ਦੀ ਕੱਲ੍ਹ ਸ਼ਾਮ ਨੂੰ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਆ। ਬੜੇ ਹੀ ਜਦੋਂ ਇਹ ਖਬਰ ਸੁਣਨ ਨੂੰ ਮਿਲੀ, ਬੜੇ ਹੀ ਦੁੱਖ ਮਨ ਨੂੰ ਲੱਗਿਆ, ਬੜਾ ਹੀ ਜਿਹੜਾ ਮਨ ਭਾਵੁਕ ਹੋਇਆ ਕਿ ਕੀ ਹੋ ਗਿਆ ਪੰਜਾਬ ਦੇ ਜਿਹੜੇ ਨੌਜਵਾਨਾਂ ਨੂੰ ਚੁਣ ਚੁਣ ਕੇ ਜਿਹੜਾ ਇਸ ਤਰ੍ਹਾਂ ਮਾਰਿਆ ਜਾ ਰਿਹਾ ਜਾਂ ਮਰਿਆ। ਇਹ ਤਾਂ ਆਉਣ ਵਾਲਾ ਅੱਜ ਜਦੋਂ ਪੋਸਟਮਾਰਟਮ ਦੀ ਰਿਪੋਰਟ ਆ, ਉਹ ਤੋਂ ਬਾਅਦ ਖੁਲਾਸੇ ਹੋਣਗੇ। ਹੁਣ ਇੱਕ ਗੱਲ ਜਿਹੜੀ ਕੱਲ੍ਹ ਸੋਸ਼ਲ ਮੀਡੀਆ ਤੇ ਚੱਲੀ ਸੀ ਜਾਂ ਕੁਝ ਤੋਂ ਜਾਣਕਾਰੀ ਵੀ ਲੈਤੀ ਆ ਕਿ ਪ੍ਰੀਤ ਸੈਣੀ ਦੱਸਿਆ ਕਿ ਜਿਹੜਾ ਪੱਤਰਕਾਰ ਸੀ ਪਟਿਆਲੇ ਤੋਂ, ਵੀ ਉਹ ਕਾਫੀ ਦਿਨਾਂ ਤੋਂ ਜਿਹੜੀ ਉਹਦੀ ਸਿਹਤ ਸੀ ਢਿੱਲੀ ਸੀ। ਤੇ ਫਿਰ ਤੁਸੀਂ ਇਹ ਦੇਖੋ, ਸਿਹਤ ਢਿੱਲੀ ਸੀ ਕਾਫੀ ਦਿਨਾਂ ਤੋਂ, ਇਕੱਲਾ ਜਿਹੜਾ ਉਹ ਘਰ ਦੇ ਵਿੱਚ ਰਹਿੰਦਾ ਸੀ ਪਟਿਆਲੇ ਦੇ ਵਿੱਚ। ਉਹਦੀ ਮੰਨ ਲਓ ਮਿਸਿਸ ਦਾ ਜਿਹੜਾ ਕਹਿੰਦਾ ਚੂਲਾ ਟੁੱਟਿਆ ਸੀ, ਉਹਦੇ ਸਹੁਰੇ ਵੀ ਉੱਥੇ ਹੀ ਸੀ, ਮੰਨ ਲਓ 20 ਕੁ ਮਿੰਟਾਂ ਦਾ ਰਸਤਾ ਪਟਿਆਲੇ। ਵੀ ਸੋਮਵਾਰ ਦੇ ਦਿਨ ਨੂੰ ਜਿਹੜਾ ਸਟਾਫ ਆ ਜਿਹੜਾ ਉਹਨਾਂ ਦਾ ਐਡਿਟ ਕਰਦਾ ਸੀ ਵੀਡੀਓ ਨੂੰ, ਵੀਡੀਓ Song ਵਗੈਰਾ ਸਾਰਾ ਜਿਹੜਾ ਵੀਡੀਓ ਨੂੰ ਆਪਾਂ ਕਹਿੰਦੇ, ਸੋਮਵਾਰ ਨੂੰ ਪ੍ਰੀਤ ਸੈਣੀ ਨੇ ਸਾਰੇ ਸਟਾਫ ਨੂੰ ਕਿ ਛੁੱਟੀ ਕਰ ਦਿੱਤੀ ਸੀ ਕਿ ਅੱਜ ਤੁਸੀਂ ਨਾ ਆਇਓ। ਪਹਿਲੀ ਗੱਲ ਤਾਂ ਇਹ ਬੜਾ ਵੱਡਾ ਆਪਣੇ ਆਪ ਦੇ ਵਿੱਚ ਸਵਾਲ ਆ, ਬੜੀ ਸਮਝਣ ਦੀ ਲੋੜ ਆ। ਬੇਸ਼ੱਕ ਹੁਣ ਪਰਿਵਾਰ ਕਹਿ ਰਿਹਾ ਕਿ ਉਹ ਬਿਮਾਰ ਸੀ ਜੀ, ਪਰ ਫਿਲਹਾਲ ਜਿਹੜੀਆਂ ਏਜੰਸੀਆਂ ਹੁੰਦੀਆਂ ਨਾ, ਜਿਹੜੀ ਸਟੇਟ ਹੁੰਦੀ ਆ, ਉਹ ਜਿਹੜੇ ਉਹਨੂੰ ਲੱਗਦਾ ਕਿ ਇਹ ਬੰਦੇ ਪੰਜਾਬ ਦੇ ਵਿੱਚ ਜਾਂ ਬਾਹਰ ਬੈਠੇ ਲਾ ਲਓ ਸਰਗਰਮ ਨੇ, ਜਿਹੜੇ ਸੰਤ ਭਿੰਡਰਾਂ ਵਾਲੇ ਦੀ ਸੋਚ ਤੇ ਚੱਲਦੇ ਨੇ। ਇੱਕ ਭਰਪੂਰ ਸਿੰਘ ਦੀ ਮੈਂ ਪੱਤਰਕਾਰ ਦੀ ਸਪੀਚ ਜਿਹੜੀ ਪੁਰਾਣੀ 82 83 ਵੇਲੇ ਦੀ ਸੁਣਦੇ ਹਾਂ, ਉਹਨਾਂ ਨੇ ਬੜਾ ਇੱਕ ਕਿਹਾ ਸੀ ਕਿ ਜਿਨ੍ਹਾਂ ਦੇ ਵਿੱਚੋਂ ਸਟੇਟ ਨੂੰ ਸੰਤ ਭਿੰਡਰਾਂ ਵਾਲਾ ਨਜ਼ਰ ਆਊਗਾ, ਚਾਹੇ ਉਹ ਸੰਤਾਂ ਦਾ ਭਾਈ ਹੋਵੇ, ਪੁੱਤ ਹੋਵੇ, ਪੋਤੇ ਹੋਣ, ਭੈਣ ਹੋਵੇ, ਭਾਈ ਜੋ ਵੀ ਹੋਵੇ, ਉਹਨਾਂ ਨੂੰ ਸਟੇਟ ਕਦੇ ਛੱਡੂਗੀ ਨਹੀਂ।
ਮੈਨੂੰ ਵੀ ਲੱਗਦਾ ਕਿ ਪ੍ਰੀਤ ਸੈਣੀ ਦੇ ਨਾਲ ਦੀਪ ਸਿੱਧੂ ਵਾਂਗ ਇਸ ਤਰ੍ਹਾਂ ਹੀ ਹੋਇਆਗਾ ਤੇ ਕਿ ਸਾਰੇ ਸਟਾਫ ਨੂੰ ਛੁੱਟੀ ਕਰ ਦਿੱਤੀ ਸੀ ਤੇ ਇਕੱਲਾ ਜਣਾ ਘਰੇ ਸੀ ਤੇ ਬਾਹਰੋਂ ਰੋਟੀ ਮੰਗਾਈ ਆ। ਜੋ ਗੱਲਬਾਤ ਹੋਈ ਆ, ਉਹਦੇ ਥਰੂ ਤੁਹਾਨੂੰ ਮੈਂ ਇਹ ਦੱਸ ਰਿਹਾਗਾ ਜਿੰਨੀ ਕੁ ਗੱਲਬਾਤ ਹੋਈ ਆ। ਬੇਸ਼ੱਕ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਹਨਾਂ ਤੋਂ ਪਤਾ ਲੱਗੂ ਅਸਲ ਵਜ੍ਹਾ ਜਾਂ ਪੋਸਟਮਾਰਟਮ ਤੋਂ ਬਗੈਰ ਜਿਹੜਾ ਕੀ ਆਉਂਦਾ ਗਾ, ਕੀ ਹੁੰਦਾ ਗਾ। ਪਰ ਕਹਿੰਦੇ ਵੀ ਘਰ ਦੇ ਵਿੱਚ ਕੈਮਰੇ ਲੱਗੇ ਨੇ, ਰੋਟੀ ਖਾਈ ਜਾਂਦਾ, ਇੱਕ ਰੋਟੀ ਛੱਡ ਦਿੰਦਾ ਗਾ, ਉਸ ਤੋਂ ਬਾਅਦ ਗੁੜ ਵੀ ਖਾਂਦਾ, ਮਿੱਠਾ ਖਾਂਦਾ ਕੋਈ ਚੀਜ਼, ਉਸ ਤੋਂ ਬਾਅਦ ਦਵਾਈ ਲੈਂਦਾ, ਮੈਡੀਸਨ ਲੈਂਦਾ ਗਾ ਉਹਦੀ। ਥੋੜ੍ਹੇ ਟਾਈਮ ਬਾਅਦ ਉਹਦੀ ਮੌਤ ਹੋ ਜਾਂਦੀ ਆ ਵੀ ਰੋਟੀ ਬਾਹਰੋਂ ਕੋਈ ਫੜਾ ਕੇ ਗਿਆ ਗਾ। ਹੁਣ ਇੱਕ ਬੜਾ ਵੱਡਾ ਇਹ ਸਵਾਲ ਆ ਕਿ ਰੋਟੀ ਫੜਾਉਣ ਵਾਲਾ ਕੌਣ ਸੀ, ਰੋਟੀ ਕਿੱਥੋਂ ਆਈ ਸੀ, ਕੀ ਉਹਦੇ ਕਾਰਨ ਸੀ, ਰੀਜਨ ਕੀ ਅਸਲੀ। ਤੇ ਇਹ ਤਾਂ ਹਾਲੇ ਆਪਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਸ਼ਾਇਦ ਸਿੱਧ ਹੋ ਜੇ। ਪਰ ਜਿਹੜੀਆਂ ਏਜੰਸੀਆਂ ਹੁੰਦੀਆਂ, ਸਟੇਟ ਹੁੰਦੀਆਂ ਨੇ, ਇਹ ਬੜੇ ਇੱਕ ਅਨੋਖੇ ਤਰੀਕੇ ਦੇ ਨਾਲ, ਢੰਗ ਤਰੀਕੇ ਨਾਲ ਬੰਦੇ ਨੂੰ ਇਹ ਮਾਰਦੀਆਂ ਨੇ ਤਾਂ ਕਿ ਉਹਨਾਂ ਦਾ ਪਤਾ ਨਾ ਲੱਗ ਸਕੇ ਕਿ ਇਹ ਜਿਹੜਾ ਕਾਤਲ ਆ, ਇਹ ਏਜੰਸੀਆਂ ਨੇ, ਸਟੇਟ ਨੇ ਕਰਾਇਆ ਗਾ।